ਪ੍ਰੀਤੀ ਨੇ ਆਪਣੇ ਛੋਟੇ ਜਿਹੇ ਬੱਚੇ ਅਰਜੁਨ ਲਈ ਇੱਕ ਆਇਆ ਰੱਖੀ ਸੀ। ਉਹ ਆਇਆ, ਜਿਸ ਦਾ ਨਾਮ ਸੀ ਸੁਮਨ, ਅਰਜੁਨ ਨਾਲ ਬਹੁਤ ਪਿਆਰ ਕਰਦੀ ਸੀ। ਪ੍ਰੀਤੀ ਇੱਕ ਨਾਮੀ ਕੰਪਨੀ ਵਿੱਚ ਨੌਕਰੀ ਕਰਦੀ ਸੀ ਅਤੇ ਸਾਰਾ ਦਿਨ ਵਿਅਸਤ ਰਹਿੰਦੀ ਸੀ। ਇੱਕ ਦਿਨ ਜਦੋਂ ਉਹ ਦਫ਼ਤਰ ਤੋਂ ਘਰ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਸੁਮਨ ਅਤੇ ਅਰਜੁਨ ਦੋਵੇਂ ਘਰੋਂ ਗਾਇਬ ਸੀ। ਪ੍ਰੀਤੀ ਦੇ ਹੋਸ਼ ਉੱਡ ਗਏ। ਉਸਦਾ ਪਤੀ ਅਮਿਤ ਉਸਨੂੰ ਬੁਰਾ-ਭਲਾ ਕਹਿਣ ਲੱਗਾ, "ਤੂੰ ਇੱਕ ਅਜਨਬੀ ਆਇਆ 'ਤੇ ਇੰਨਾ ਭਰੋਸਾ ਕਿਵੇਂ ਕਰ ਲਿਆ?" ਇੱਕ ਸਾਲ ਬੀਤ ਗਿਆ। ਇੱਕ ਦਿਨ ਪ੍ਰੀਤੀ ਨੇ ਅਰਜੁਨ ਨੂੰ ਇੱਕ ਗੱਡੀ ਵਿੱਚ ਜਾਂਦੇ ਦੇਖਿਆ। ਉਸਨੇ ਤੁਰੰਤ ਉਸ ਗੱਡੀ ਦਾ ਪਿੱਛਾ ਕੀਤਾ। ਗੱਡੀ ਇੱਕ ਵੱਡੇ ਬੰਗਲੇ ਦੇ ਅੰਦਰ ਚਲੀ ਗਈ। ਜਦੋਂ ਪ੍ਰੀਤੀ ਉਸ ਬੰਗਲੇ ਵਿੱਚ ਦਾਖ਼ਲ ਹੋਈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸੁਮਨ, ਜੋ ਪਹਿਲਾਂ ਇੱਕ ਗਰੀਬ ਆਇਆ ਵਜੋਂ ਜਾਣੀ ਜਾਂਦੀ ਸੀ, ਹੁਣ ਮਹਿੰਗੇ ਕੱਪੜਿਆਂ ਅਤੇ ਬ੍ਰਾਂਡਡ ਪਰਸ ਨਾਲ ਇੱਕ ਅਮੀਰ ਔਰਤ ਵਜੋਂ ਸਾਹਮਣੇ ਸੀ। "ਸੁਮਨ, ਮੈਂ ਦਫ਼ਤਰ ਜਾ ਰਹੀ ਹਾਂ। ਤੂੰ ਅਰਜੁਨ ਨੂੰ ਨਹਾ ਦੇਵੀਂ ਅਤੇ ਨਹਾਉਣ ਤੋਂ ਬਾਅਦ ਉਸ ਨੂੰ ਦੁੱਧ ਵੀ ਪਿਲਾ ਦੇਵੀਂ। ਮੈਂ ਦੁੱਧ ਫਰਿੱਜ ਵਿੱਚ ਰੱਖਿਆ ਹੈ। ਇਹ ਨਾ ਹੋਵੇ ਕਿ ਅਰਜੁਨ ਰੋਂਦਾ ਰਹੇ ਅਤੇ ਤੂੰ ਟੀਵੀ ਦੇਖਣ ਵਿੱਚ ਮਸਤ ਰਹੇਂ।" ਪ੍ਰੀਤੀ ਨੇ ਆਪਣੇ 3 ਸਾਲ ਦੇ ਬੇਟੇ ਅਰਜੁਨ ਦੀ ਦੇਖਭਾਲ ਲਈ ਸੁਮਨ ਨੂੰ ਆਇਆ ਵਜੋਂ ਰੱਖਿਆ ਸੀ, ਕਿਉਂਕਿ ਉਹ ਅਤੇ ਉਸਦਾ ਪਤੀ ਅਮਿਤ ਦੋਵੇਂ ਨੌਕਰੀ ਕਰਦੇ ਸੀ। ਸ਼ੁਰੂਆਤੀ ਦਿਨਾਂ ਵਿੱਚ ਪ੍ਰੀਤੀ ਅਰਜੁਨ ਨੂੰ ਆਪਣੇ ਨਾਲ ਦਫ਼ਤਰ ਲੈ ਜਾਂਦੀ ਸੀ, ਪਰ ਉਸ ਦਾ ਸੁਪਰਵਾਈਜ਼ਰ ਨਾਰਾਜ਼ ਹੋਣ ਲੱਗਾ ਅਤੇ ਉਸਨੂੰ ਅਰਜੁਨ ਨੂੰ ਘਰ ਛੱਡਣ ਲਈ ਕਿਹਾ। ਇਸੇ ਕਾਰਨ ਇੱਕ ਜਾਣਕਾਰ ਦੀ ਸਲਾਹ 'ਤੇ ਪ੍ਰੀਤੀ ਨੇ ਸੁਮਨ ਨੂੰ ਆਇਆ ਵਜੋਂ ਰੱਖ ਲਿਆ। ਅਮਿਤ ਵੀ ਸਾਰਾ ਦਿਨ ਨੌਕਰੀ 'ਤੇ ਹੁੰਦਾ ਸੀ, ਇਸ ਲਈ ਅਰਜੁਨ ਦੀ ਦੇਖਭਾਲ ਲਈ ਇੱਕ ਪੂਰੇ ਦਿਨ ਦੀ ਆਇਆ ਦੀ ਲੋੜ ਸੀ। ਸੁਮਨ ਨੂੰ ਇਹ ਕੰਮ ਮਿਲਣ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਾ। ਉਹ ਘਰ ਦੇ ਕੰਮ, ਜਿਵੇਂ ਪੋਚਾ ਲਗਾਉਣਾ, ਕਰਦੀ ਅਤੇ ਨਾਲ ਹੀ ਟੀਵੀ ਵੀ ਦੇਖਦੀ। ਜਦੋਂ ਪ੍ਰੀਤੀ ਨੇ ਉਸਨੂੰ ਟੋਕਿਆ ਤਾਂ ਉਸਨੇ ਤੁਰੰਤ ਮੂੰਹ ਮੋੜ ਲਿਆ ਅਤੇ ਜਲਦੀ-ਜਲਦੀ ਪੋਚਾ ਲਗਾਉਣ ਲੱਗੀ। ਪ੍ਰੀਤੀ ਨੇ ਸੁਮਨ ਨੂੰ ਅਰਜੁਨ ਦੀ ਦੇਖਭਾਲ ਦੇ ਨਾਲ-ਨਾਲ ਘਰ ਦੇ ਛੋਟੇ-ਮੋਟੇ ਕੰਮ ਵੀ ਕਰਨ ਲਈ ਕਿਹਾ ਸੀ। ਅਤੇ ਇਸ ਦੇ ਬਦਲੇ ਵਧੇਰੇ ਪੈਸੇ ਦੇਣ ਦਾ ਵਾਅਦਾ ਵੀ ਕੀਤਾ ਸੀ। ਸੁਮਨ, ਜੋ ਇੱਕ ਗਰੀਬ ਔਰਤ ਸੀ ਅਤੇ ਜਿਸ ਦੇ ਪੰਜ ਬੱਚੇ ਸੀ, ਖੁਸ਼ੀ-ਖੁਸ਼ੀ ਰਾਜ਼ੀ ਹੋ ਗਈ। ਉਹ ਅਕਸਰ ਆਪਣੇ ਬੱਚਿਆਂ ਦੀ ਮੁਸੀਬਤਾਂ ਬਾਰੇ ਦੱਸਦੀ ਰਹਿੰਦੀ। ਪ੍ਰੀਤੀ ਸਵੇਰੇ ਜਲਦੀ ਦਫ਼ਤਰ ਲਈ ਨਿਕਲ ਜਾਂਦੀ ਸੀ, ਕਿਉਂਕਿ ਉਸਨੂੰ ਸਮੇਂ ਸਿਰ ਪਹੁੰਚਣਾ ਹੁੰਦਾ ਸੀ। ਉਹ ਸ਼ਾਮ ਨੂੰ 5 ਵਜੇ ਘਰ ਵਾਪਸ ਆਉਂਦੀ, ਜਦਕਿ ਅਮਿਤ ਇਸ ਤੋਂ ਬਾਅਦ ਵਿੱਚ। ਇੱਕ ਦਿਨ ਪ੍ਰੀਤੀ ਸਾਰਾ ਦਿਨ ਦਫ਼ਤਰ ਵਿੱਚ ਵਿਅਸਤ ਰਹੀ ਅਤੇ ਅਰਜੁਨ ਦੀ ਸਿਹਤ ਖ਼ਰਾਬ ਹੋਣ ਕਾਰਨ ਉਸਨੂੰ ਚਿੰਤਾ ਵੀ ਸੀ, ਪਰ ਉਸਨੇ ਸੁਮਨ ਨੂੰ ਫ਼ੋਨ ਨਹੀਂ ਕੀਤਾ। ਜਦੋਂ ਉਹ ਸ਼ਾਮ ਨੂੰ ਘਰ ਪਹੁੰਚੀ ਤਾਂ ਸੁਮਨ ਅਰਜੁਨ ਨੂੰ ਗੋਦੀ ਵਿੱਚ ਚੁੱਕ ਕੇ ਬਰਾਂਡੇ ਵਿੱਚ ਇੱਧਰ-ਉੱਧਰ ਟਹਿਲ ਰਹੀ ਸੀ। ਇਹ ਦੇਖ ਕੇ ਪ੍ਰੀਤੀ ਦੇ ਦਿਲ ਨੂੰ ਸਕੂਨ ਮਿਲਿਆ। ਉਹ ਮਾਂ ਸੀ ਅਤੇ ਹਰ ਵੇਲੇ ਅਰਜੁਨ ਦੀ ਚਿੰਤਾ ਵਿੱਚ ਰਹਿੰਦੀ ਸੀ। ਪ੍ਰੀਤੀ ਨੇ ਸੁਮਨ ਦੀ ਗੋਦੀ ਵਿੱਚੋਂ ਅਰਜੁਨ ਨੂੰ ਚੁੱਕ ਲਿਆ ਅਤੇ ਉਸ ਦੇ ਮੱਥੇ 'ਤੇ ਪਿਆਰ ਕਰਨ ਲੱਗੀ। "ਸੁਮਨ, ਮੇਰੇ ਲਈ ਚਾਹ ਬਣਾ ਦੇ, ਮੈਂ ਅਰਜੁਨ ਨੂੰ ਸੰਭਾਲ ਲਵਾਂਗੀ," ਉਸਨੇ ਕਿਹਾ।
ਸੁਮਨ 10 ਮਿੰਟਾਂ ਵਿੱਚ ਚਾਹ ਬਣਾ ਕੇ ਲੈ ਆਈ। ਸੁਮਨ ਨੇ ਪ੍ਰੀਤੀ ਦੀ ਜ਼ਿੰਦਗੀ ਨੂੰ ਕਾਫ਼ੀ ਸੌਖੀ ਕਰ ਦਿੱਤਾ ਸੀ। ਉਹ ਘਰ ਦੇ ਛੋਟੇ-ਮੋਟੇ ਕੰਮ ਸੰਭਾਲ ਲੈਂਦੀ ਅਤੇ ਅਰਜੁਨ ਦੀ ਪੂਰੀ ਦੇਖਭਾਲ ਕਰਦੀ ਸੀ। ਹੁਣ ਤਾਂ ਅਰਜੁਨ ਪ੍ਰੀਤੀ ਦੀ ਗੋਦੀ ਵਿੱਚ ਵੀ ਜ਼ਿਆਦਾ ਦੇਰ ਚੁੱਪ ਨਹੀਂ ਰਹਿੰਦਾ ਸੀ ਅਤੇ ਉਸ ਨੂੰ ਸੁਮਨ ਦੇ ਹਵਾਲੇ ਕਰਨਾ ਪੈਂਦਾ ਸੀ। ਸੁਮਨ ਅਰਜੁਨ ਨੂੰ ਗੋਦੀ ਵਿੱਚ ਚੁੱਕ ਕੇ ਬਰਾਂਡੇ ਵਿੱਚ ਚੱਕਰ ਕੱਟਦੀ ਰਹਿੰਦੀ ਸੀ ਅਤੇ ਅਰਜੁਨ ਨੂੰ ਉਸਦੀ ਗੋਦੀ ਦੀ ਆਦਤ ਪੈ ਗਈ ਸੀ। ਪ੍ਰੀਤੀ ਅਕਸਰ ਸੁਮਨ ਤੇ ਨਾਰਾਜ਼ ਹੁੰਦੀ ਕਿ ਉਸ ਨੇ ਅਰਜੁਨ ਨੂੰ ਇਹ ਕਿਹੜੀ ਮਾੜੀ ਆਦਤ ਲਗਾ ਦਿੱਤੀ, ਕਿਉਂਕਿ ਪ੍ਰੀਤੀ ਖੁਦ ਜ਼ਿਆਦਾ ਚੱਲ-ਫਿਰ ਨਹੀਂ ਸਕਦੀ ਸੀ। ਇੱਕ ਸਾਲ ਪਹਿਲਾਂ ਪ੍ਰੀਤੀ ਅਤੇ ਅਮਿਤ ਦਾ ਇੱਕ ਸੜਕ ਹਾਦਸੇ ਵਿੱਚ ਐਕਸੀਡੈਂਟ ਹੋਇਆ ਸੀ, ਜਿਸ ਵਿੱਚ ਪ੍ਰੀਤੀ ਦੇ ਪੈਰਾਂ ਨੂੰ ਕਾਫ਼ੀ ਸੱਟ ਲੱਗੀ ਸੀ। ਡਾਕਟਰਾਂ ਦੇ ਇਲਾਜ ਨਾਲ ਉਹ ਠੀਕ ਤਾਂ ਹੋ ਗਈ, ਪਰ ਹੁਣ ਵੀ ਕਦੇ-ਕਦਾਈਂ ਉਸ ਦੇ ਪੈਰਾਂ ਵਿੱਚ ਦਰਦ ਹੁੰਦਾ ਸੀ। ਰਾਤ ਨੂੰ ਸੁਮਨ ਹਜੇ ਵੀ ਅਰਜੁਨ ਨਾਲ ਘਰ ਵਿੱਚ ਸੀ। ਪ੍ਰੀਤੀ ਨੇ ਉਸ ਨੂੰ ਕਿਹਾ, "ਸੁਮਨ, ਹੁਣ ਤੁਸੀਂ ਜਾਓ, ਮੈਂ ਸਭ ਸੰਭਾਲ ਲਵਾਂਗੀ।" ਪਰ ਸੁਮਨ ਨੇ ਜਵਾਬ ਦਿੱਤਾ, "ਦੀਦੀ, ਮੈਂ ਸਾਰਾ ਕੰਮ ਪੂਰਾ ਕਰਕੇ ਹੀ ਜਾਵਾਂਗੀ।" ਉਹ ਅਰਜੁਨ ਦੇ ਨਾਲ ਕੱਪੜੇ ਤੈਅ ਕਰ ਰਹੀ ਸੀ। ਸਾਰਾ ਸਮਾਨ ਸੈੱਟ ਕਰਕੇ ਉਹ ਘਰੋਂ ਨਿਕਲ ਗਈ। ਇਸ ਵੇਲੇ ਅਮਿਤ ਵੀ ਘਰ ਵਾਪਸ ਆ ਗਿਆ ਸੀ। ਅਰਜੁਨ ਸੌਂ ਗਿਆ ਸੀ, ਇਸ ਲਈ ਪ੍ਰੀਤੀ ਨੂੰ ਥੋੜ੍ਹਾ ਸਕੂਨ ਸੀ। ਪਤੀ-ਪਤਨੀ ਨੇ ਕੁਝ ਦੇਰ ਗੱਲਾਂ-ਬਾਤਾਂ ਕੀਤੀਆਂ, ਪਰ ਪ੍ਰੀਤੀ ਦੀ ਥਕਾਵਟ ਕਾਰਨ ਉਸ ਨੂੰ ਜਲਦੀ ਨੀਂਦ ਆ ਗਈ। ਅੱਧੀ ਰਾਤ ਨੂੰ ਅਰਜੁਨ ਦੇ ਰੋਣ ਦੀ ਆਵਾਜ਼ ਨਾਲ ਪ੍ਰੀਤੀ ਦੀ ਨੀਂਦ ਟੁੱਟ ਗਈ। ਅਰਜੁਨ ਬਿਲਕ-ਬਿਲਕ ਕੇ ਰੋ ਰਿਹਾ ਸੀ ਅਤੇ ਪ੍ਰੀਤੀ ਨੂੰ ਗੁੱਸਾ ਆ ਰਿਹਾ ਸੀ, ਕਿਉਂਕਿ ਉਸ ਨੂੰ ਸਵੇਰੇ ਜਲਦੀ ਦਫ਼ਤਰ ਜਾਣਾ ਸੀ। ਉਸ ਨੇ ਅਮਿਤ ਨੂੰ ਜਗਾਇਆ ਅਤੇ ਅਰਜੁਨ ਨੂੰ ਉਸਦੇ ਹਵਾਲੇ ਕਰ ਦਿੱਤਾ। ਅਮਿਤ ਵਿਚਾਰਾ ਅਰਜੁਨ ਨੂੰ ਸੰਭਾਲਣ ਲੱਗਾ, ਕਿਉਂਕਿ ਉਸ ਨੂੰ ਪਤਾ ਸੀ ਕਿ ਪ੍ਰੀਤੀ ਨੂੰ ਸਵੇਰੇ ਜਲਦੀ ਉੱਠਣਾ ਹੈ। ਅਮਿਤ ਨੂੰ ਵੀ ਦਫ਼ਤਰ ਜਾਣਾ ਸੀ, ਪਰ ਉਸ ਨੇ ਕੁਝ ਨਹੀਂ ਕਿਹਾ। ਅਮਿਤ ਅਤੇ ਪ੍ਰੀਤੀ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸੀ। ਉਹਨਾਂ ਦੀ ਵਿਆਹੁਤਾ ਜ਼ਿੰਦਗੀ ਖੁਸ਼ਹਾਲ ਸੀ ਅਤੇ ਵਿਆਹ ਦੇ ਡੇਢ ਸਾਲ ਬਾਅਦ ਅਰਜੁਨ ਦੇ ਜਨਮ ਨੇ ਉਹਨਾਂ ਦੀ ਜ਼ਿੰਦਗੀ ਨੂੰ ਹੋਰ ਵੀ ਖੂਬਸੂਰਤ ਬਣਾ ਦਿੱਤਾ ਸੀ। ਸਵੇਰੇ ਪ੍ਰੀਤੀ ਦੀ ਨੀਂਦ ਕੁਝ ਦੇਰ ਨਾਲ ਖੁੱਲ੍ਹੀ, ਕਿਉਂਕਿ ਰਾਤ ਨੂੰ ਅਰਜੁਨ ਦੇ ਰੋਣ ਕਾਰਨ ਉਹ ਸਹੀ ਤਰ੍ਹਾਂ ਸੌਂ ਨਹੀਂ ਸਕੀ ਸੀ। ਅਮਿਤ ਨੇ ਅਰਜੁਨ ਨੂੰ ਸੰਭਾਲਿਆ ਹੋਇਆ ਸੀ। ਪ੍ਰੀਤੀ ਜਲਦੀ-ਜਲਦੀ ਨਾਸ਼ਤਾ ਬਣਾਉਣ ਲੱਗੀ, ਕਿਉਂਕਿ ਸੁਮਨ ਹਜੇ ਨਹੀਂ ਆਈ ਸੀ। ਅਚਾਨਕ ਦਰਵਾਜ਼ੇ ਦੀ ਖੜਕ ਹੋਈ। ਅਮਿਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਸੁਮਨ ਖੜ੍ਹੀ ਸੀ। ਉਹ ਆਉਂਦੇ ਸਾਰ ਹੀ ਘਰ ਦੀ ਸਫ਼ਾਈ ਵਿੱਚ ਜੁਟ ਗਈ। ਪ੍ਰੀਤੀ ਸੁਮਨ ਨੂੰ ਕੰਮ ਕਰਦਾ ਦੇਖ ਕੇ ਖੁਸ਼ ਸੀ। ਸੁਮਨ ਦੇ ਆਉਣ ਨਾਲ ਉਸ ਦੀ ਜ਼ਿੰਦਗੀ ਸੌਖੀ ਹੋ ਗਈ ਸੀ। ਪਹਿਲਾਂ ਉਹ ਘਰ ਦੇ ਕੰਮਾਂ ਅਤੇ ਅਰਜੁਨ ਦੀ ਦੇਖਭਾਲ ਕਾਰਨ ਬਹੁਤ ਥੱਕ ਜਾਂਦੀ ਸੀ, ਪਰ ਹੁਣ ਸੁਮਨ ਸਾਰੇ ਕੰਮ ਸੰਭਾਲ ਲੈਂਦੀ ਸੀ। ਹਰ ਐਤਵਾਰ ਸੁਮਨ ਵਾਸ਼ਿੰਗ ਮਸ਼ੀਨ ਲਗਾ ਕੇ ਸਾਰੇ ਹਫ਼ਤੇ ਦੇ ਗੰਦੇ ਕੱਪੜੇ ਧੋ ਦਿੰਦੀ ਸੀ। ਅਮਿਤ ਨੇ ਅਰਜੁਨ ਨੂੰ ਸੁਮਨ ਦੇ ਹਵਾਲੇ ਕੀਤਾ ਅਤੇ ਖੁਦ ਤਿਆਰ ਹੋਣ ਲਈ ਚਲਾ ਗਿਆ। ਪ੍ਰੀਤੀ ਵੀ ਘਰੋਂ ਨਿਕਲ ਗਈ, ਕਿਉਂਕਿ ਉਸ ਨੂੰ ਦੇਰ ਹੋ ਰਹੀ ਸੀ। ਉਸ ਦਿਨ ਉਹ ਸਾਰਾ ਦਿਨ ਦਫ਼ਤਰ ਵਿੱਚ ਵਿਅਸਤ ਰਹੀ। ਸ਼ਨੀਵਾਰ ਸੀ ਅਤੇ ਐਤਵਾਰ ਨੂੰ ਉਹ ਅਤੇ ਅਮਿਤ ਦੋਵੇਂ ਘਰ 'ਤੇ ਹੁੰਦੇ ਸੀ। ਪ੍ਰੀਤੀ ਐਤਵਾਰ ਨੂੰ ਸੁਮਨ ਤੋਂ ਸਾਰੇ ਕੰਮ ਆਪਣੀ ਨਿਗਰਾਨੀ ਹੇਠ ਕਰਵਾਉਂਦੀ ਸੀ। ਉਸ ਦਿਨ ਪ੍ਰੀਤੀ ਦਫ਼ਤਰ ਦੇ ਕੰਮ ਕਾਰਨ ਲੇਟ ਹੋ ਗਈ। ਜਦੋਂ ਉਹ ਘਰ ਪਹੁੰਚੀ, ਸੁਮਨ ਅਰਜੁਨ ਨੂੰ ਖਾਣਾ ਖਵਾ ਰਹੀ ਸੀ।
ਅਮਿਤ ਵੀ ਘਰ ਵਾਪਸ ਆ ਗਿਆ ਸੀ ਅਤੇ ਖਾਣਾ ਖਾ ਰਿਹਾ ਸੀ। ਪ੍ਰੀਤੀ ਨੇ ਸੁਮਨ ਨੂੰ ਖਾਣਾ ਖਾਣ ਲਈ ਕਿਹਾ, ਪਰ ਸੁਮਨ ਨੇ ਮਨ੍ਹਾ ਕਰ ਦਿੱਤਾ। ਪ੍ਰੀਤੀ ਨੇ ਉਸਨੂੰ ਕਿਹਾ ਸੀ ਕਿ ਜਦੋਂ ਤੱਕ ਉਹ ਘਰ ਨਾ ਆਵੇ, ਸੁਮਨ ਅਰਜੁਨ ਨੂੰ ਛੱਡ ਕੇ ਨਾ ਜਾਵੇ, ਕਿਉਂਕਿ ਅਰਜੁਨ ਰੋਣ ਲੱਗਦਾ ਸੀ। ਆਖਿਰ ਵਿੱਚ ਪ੍ਰੀਤੀ ਨੇ ਸੁਮਨ ਨੂੰ ਘਰ ਭੇਜ ਦਿੱਤਾ, ਕਿਉਂਕਿ ਰਾਤ ਬਹੁਤ ਹੋ ਗਈ ਸੀ। ਅਰਜੁਨ ਪ੍ਰੀਤੀ ਦੀ ਗੋਦੀ ਵਿੱਚ ਆਉਂਦੇ ਸਾਰ ਹੀ ਰੋਣ ਲੱਗਾ। ਪ੍ਰੀਤੀ ਨੇ ਉਸਨੂੰ ਗੋਦੀ ਵਿੱਚ ਚੁੱਕ ਕੇ ਇੱਧਰ-ਉੱਧਰ ਚੱਲਣਾ ਸ਼ੁਰੂ ਕਰ ਦਿੱਤਾ ਅਤੇ ਉਹ ਚੁੱਪ ਹੋ ਗਿਆ। ਸਮਾਂ ਤੇਜ਼ੀ ਨਾਲ ਲੰਘ ਰਿਹਾ ਸੀ। ਸੁਮਨ ਨੂੰ ਉਨ੍ਹਾਂ ਦੇ ਘਰ ਵਿੱਚ ਕੰਮ ਕਰਦਿਆਂ 3-4 ਮਹੀਨੇ ਹੋ ਚੁੱਕੇ ਸੀ। ਉਹ ਇੱਕ ਚੰਗੀ ਔਰਤ ਸੀ, ਜਿਸਨੇ ਪ੍ਰੀਤੀ ਦੇ ਘਰ ਨੂੰ ਪੂਰੀ ਤਰ੍ਹਾਂ ਸੰਭਾਲ ਲਿਆ ਸੀ। ਇੱਕ ਦਿਨ ਪ੍ਰੀਤੀ ਦਫ਼ਤਰ ਵਿੱਚ ਬਹੁਤ ਥੱਕ ਗਈ ਸੀ। ਉਸਦਾ ਸਾਰਾ ਸਰੀਰ ਦਰਦ ਨਾਲ ਭਰਿਆ ਹੋਇਆ ਸੀ। ਇਸ ਲਈ ਉਹ ਜਲਦੀ ਘਰ ਵਾਪਸ ਆ ਗਈ। ਪਰ ਜਦੋਂ ਉਸਨੇ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਕੋਈ ਜਵਾਬ ਨਹੀਂ ਆਇਆ। ਉਸਨੇ ਜ਼ੋਰ ਨਾਲ ਦਰਵਾਜ਼ੇ ਨੂੰ ਧੱਕਾ ਦਿੱਤਾ ਤਾਂ ਉਹ ਖੁੱਲ੍ਹ ਗਿਆ। ਪ੍ਰੀਤੀ ਹੈਰਾਨ ਰਹਿ ਗਈ, ਕਿਉਂਕਿ ਉਸਨੂੰ ਲੱਗਿਆ ਸੀ ਕਿ ਸੁਮਨ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਰੱਖਿਆ ਹੋਵੇਗਾ। ਉਸਨੂੰ ਗੁੱਸਾ ਆਇਆ ਅਤੇ ਉਸਨੇ ਸੋਚਿਆ ਕਿ ਉਹ ਸੁਮਨ ਨਾਲ ਇਸ ਬਾਰੇ ਗੱਲ ਕਰੇਗੀ। ਪਰ ਜਦੋਂ ਉਹ ਘਰ ਅੰਦਰ ਗਈ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਨਾ ਸੁਮਨ ਸੀ, ਨਾ ਹੀ ਅਰਜੁਨ। ਉਸਨੇ ਸਾਰਾ ਘਰ ਛਾਣ ਮਾਰਿਆ, ਪਰ ਕੋਈ ਨਹੀਂ ਮਿਲਿਆ। ਪ੍ਰੀਤੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸਨੂੰ ਲੱਗਿਆ ਜਿਵੇਂ ਕੁਝ ਬਹੁਤ ਬੁਰਾ ਹੋ ਗਿਆ ਹੋਵੇ। ਉਸਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਕੰਬਦੇ ਹੱਥਾਂ ਨਾਲ ਉਸਨੇ ਫ਼ੋਨ ਕੱਢਿਆ ਅਤੇ ਅਮਿਤ ਨੂੰ ਕਾਲ ਕੀਤੀ। "ਅਮਿਤ, ਜਲਦੀ ਘਰ ਆ ਜਾਓ," ਉਸਨੇ ਰੋਂਦੇ ਹੋਏ ਕਿਹਾ। ਉਸਦੀ ਆਵਾਜ਼ ਕੰਬ ਰਹੀ ਸੀ। ਅਮਿਤ ਨੇ ਚਿੰਤਾ ਨਾਲ ਪੁੱਛਣਾ ਸ਼ੁਰੂ ਕੀਤਾ, ਪਰ ਪ੍ਰੀਤੀ ਨੇ ਫ਼ੋਨ ਬੰਦ ਕਰ ਦਿੱਤਾ ਅਤੇ ਚਿਹਰੇ ਨੂੰ ਹੱਥਾਂ ਵਿੱਚ ਲੁਕਾ ਕੇ ਰੋਣ ਲੱਗੀ। ਕੁਝ ਦੇਰ ਬਾਅਦ ਅਮਿਤ ਘਰ ਪਹੁੰਚਿਆ। ਪ੍ਰੀਤੀ ਉਸਦੇ ਗਲੇ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਅਮਿਤ ਨੇ ਪੁੱਛਿਆ, "ਕੀ ਹੋਇਆ ਪ੍ਰੀਤੀ?" ਉਸਨੇ ਹਿੰਮਤ ਕਰਕੇ ਦੱਸਿਆ, "ਸੁਮਨ ਅਰਜੁਨ ਨੂੰ ਲੈ ਕੇ ਕਿਤੇ ਚਲੀ ਗਈ ਹੈ।" ਅਮਿਤ ਗੁੱਸੇ ਵਿੱਚ ਆ ਗਿਆ ਅਤੇ ਕਹਿਣ ਲੱਗਾ, "ਤੂੰ ਇੱਕ ਅਜਨਬੀ 'ਤੇ ਇੰਨਾ ਭਰੋਸਾ ਕਿਵੇਂ ਕਰ ਲਿਆ? ਤੁਸੀਂ ਸਾਰਾ ਘਰ ਅਤੇ ਅਰਜੁਨ ਉਸਦੇ ਹਵਾਲੇ ਕਰ ਦਿੱਤਾ।" ਪ੍ਰੀਤੀ ਨੇ ਸੁਝਾਅ ਦਿੱਤਾ ਕਿ ਉਹ ਪੁਲਿਸ ਵਿੱਚ ਰਿਪੋਰਟ ਕਰਵਾਉਣ ਅਤੇ ਅਮਿਤ ਸਹਿਮਤ ਹੋ ਗਿਆ। ਉਹ ਦੋਵੇਂ ਨੇੜਲੇ ਪੁਲਿਸ ਸਟੇਸ਼ਨ ਗਏ। ਪੁਲਿਸ ਨੇ ਪਹਿਲਾਂ ਰਿਪੋਰਟ ਲਿਖਣ ਤੋਂ ਇਨਕਾਰ ਕੀਤਾ, ਪਰ ਬਾਅਦ ਵਿੱਚ ਰਿਪੋਰਟ ਲਿਖ ਲਈ ਅਤੇ ਵਾਅਦਾ ਕੀਤਾ ਕਿ ਉਹ ਅਰਜੁਨ ਨੂੰ ਲੱਭ ਲੈਣਗੇ। ਪਰ ਪ੍ਰੀਤੀ ਨੂੰ ਪੁਲਿਸ ਦੀਆਂ ਗੱਲਾਂ 'ਤੇ ਭਰੋਸਾ ਨਹੀਂ ਸੀ। ਘਰ ਵਾਪਸ ਆ ਕੇ ਅਮਿਤ ਨੇ ਫਿਰ ਪ੍ਰੀਤੀ 'ਤੇ ਗੁੱਸਾ ਕੀਤਾ, ਪਰ ਪ੍ਰੀਤੀ ਦੇ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਉਸਨੂੰ ਅਰਜੁਨ ਦੀ ਯਾਦ ਸਤਾਉਂਦੀ ਸੀ। ਉਹ ਕਮਰੇ ਵਿੱਚ ਗਈ ਅਤੇ ਅਰਜੁਨ ਦੀ ਫੋਟੋ ਚੁੱਕ ਕੇ ਸੀਨੇ ਨਾਲ ਲਗਾ ਲਈ, ਜਿਸ ਵਿੱਚ ਉਹ ਮੁਸਕਰਾਉਂਦਾ ਹੋਇਆ ਅਮਿਤ ਦੀ ਗੋਦੀ ਵਿੱਚ ਸੀ।
ਅਗਲੀ ਸਵੇਰ ਪ੍ਰੀਤੀ ਅਤੇ ਅਮਿਤ ਪੁਲਿਸ ਸਟੇਸ਼ਨ ਪਹੁੰਚੇ, ਪਰ ਪੁਲਿਸ ਨੇ ਉਨ੍ਹਾਂ ਨੂੰ ਕਿਹਾ ਕਿ ਜਦੋਂ ਕੋਈ ਸੁਰਾਗ ਮਿਲੇਗਾ, ਉਹ ਦੱਸ ਦੇਣਗੇ। ਦੋਵੇਂ ਪਰੇਸ਼ਾਨ ਹੋ ਕੇ ਵਾਪਸ ਆ ਗਏ। ਉਹ ਦਿਨ ਦਫ਼ਤਰ ਨਹੀਂ ਗਏ। ਅਰਜੁਨ ਦੇ ਗੁੰਮ ਹੋਣ ਦੇ 3 ਮਹੀਨੇ ਬੀਤ ਗਏ, ਪਰ ਕੋਈ ਸੁਰਾਗ ਨਹੀਂ ਮਿਲਿਆ। ਪ੍ਰੀਤੀ ਨੇ ਨੌਕਰੀ ਛੱਡ ਦਿੱਤੀ, ਪਰ ਅਮਿਤ ਘਰ ਦਾ ਖਰਚ ਚਲਾਉਣ ਲਈ ਕੰਮ ਕਰਦਾ ਰਿਹਾ। ਪ੍ਰੀਤੀ ਸਾਰਾ ਦਿਨ ਘਰ ਵਿੱਚ ਬੈਠ ਕੇ ਹੰਝੂ ਵਹਾਉਂਦੀ ਸੀ। ਕਈ ਵਾਰ ਅਰਜੁਨ ਦੀ ਯਾਦ ਵਿੱਚ ਉਸ ਦਾ ਦਿਲ ਆਤਮ-ਹੱਤਿਆ ਕਰਨ ਨੂੰ ਕਰਦਾ। ਉਹ ਹਰ ਵੇਲੇ ਭਗਵਾਨ ਅੱਗੇ ਅਰਜੁਨ ਦੀ ਵਾਪਸੀ ਦੀ ਅਰਦਾਸ ਕਰਦੀ, ਪਰ ਉਸ ਦੀ ਅਰਦਾਸ ਸੁਣੀ ਨਹੀਂ ਜਾ ਰਹੀ ਸੀ। ਇੱਕ ਸਾਲ ਬੀਤ ਗਿਆ। ਪ੍ਰੀਤੀ ਦੀ ਸਾਰੀ ਦੁਨੀਆ ਉੱਜੜ ਗਈ ਸੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਕਿ ਉਸ ਨੇ ਸੁਮਨ 'ਤੇ ਇੰਨਾ ਭਰੋਸਾ ਕਿਵੇਂ ਕਰ ਲਿਆ। ਇੱਕ ਦਿਨ ਉਹ ਕਮਰੇ ਵਿੱਚ ਅਰਜੁਨ ਦੀਆਂ ਫੋਟੋਆਂ ਦੇਖਦੀ ਹੋਈ ਰੋ ਰਹੀ ਸੀ। ਜਦੋਂ ਅਮਿਤ ਘਰ ਵਾਪਸ ਆਇਆ, ਉਸ ਦੇ ਭਾਰੀ ਕਦਮ ਅਤੇ ਉਦਾਸ ਚਿਹਰੇ ਨੂੰ ਦੇਖ ਕੇ ਪ੍ਰੀਤੀ ਦਾ ਦਿਲ ਕੰਬ ਗਿਆ। ਉਹ ਅਮਿਤ ਦੇ ਗਲੇ ਲੱਗ ਗਈ ਅਤੇ ਦੋਵੇਂ ਫੁੱਟ-ਫੁੱਟ ਕੇ ਰੋਣ ਲੱਗੇ। ਅਰਜੁਨ ਦੀ ਗੁੰਮਸ਼ੁਦਗੀ ਨੇ ਉਨ੍ਹਾਂ ਦੋਵਾਂ ਨੂੰ ਤੋੜ ਕੇ ਰੱਖ ਦਿੱਤਾ ਸੀ। ਇੱਕ ਸਾਲ ਬਾਅਦ ਇੱਕ ਐਤਵਾਰ ਨੂੰ ਅਮਿਤ ਨੇ ਪ੍ਰੀਤੀ ਨੂੰ ਜ਼ਬਰਦਸਤੀ ਬਾਜ਼ਾਰ ਜਾਣ ਲਈ ਕਿਹਾ। ਪ੍ਰੀਤੀ ਨੇ ਸਾਲ ਭਰ ਘਰੋਂ ਕਦਮ ਨਹੀਂ ਰੱਖਿਆ ਸੀ। ਅਮਿਤ ਦੀ ਜ਼ਿੱਦ ਅੱਗੇ ਉਸ ਨੇ ਹਾਰ ਮੰਨ ਲਈ ਅਤੇ ਦੋਵੇਂ ਗੱਡੀ ਵਿੱਚ ਬਾਜ਼ਾਰ ਪਹੁੰਚ ਗਏ। ਰਾਹ ਵਿੱਚ ਪ੍ਰੀਤੀ ਨੇ ਇੱਕ ਔਰਤ ਨੂੰ ਆਪਣੇ ਬੱਚੇ ਦਾ ਹੱਥ ਫੜ ਕੇ ਜਾਂਦੇ ਦੇਖਿਆ ਅਤੇ ਅਰਜੁਨ ਦੀ ਯਾਦ ਨਾਲ ਉਸ ਦੀਆਂ ਅੱਖਾਂ ਭਰ ਆਈਆਂ। ਬਾਜ਼ਾਰ ਵਿੱਚ ਅਮਿਤ ਨੂੰ ਦਫ਼ਤਰ ਤੋਂ ਅਰਜੈਂਟ ਕਾਲ ਆਈ ਅਤੇ ਉਸ ਨੇ ਪ੍ਰੀਤੀ ਨੂੰ ਟੈਕਸੀ ਨਾਲ ਘਰ ਜਾਣ ਲਈ ਕਿਹਾ। ਪ੍ਰੀਤੀ ਸੜਕ 'ਤੇ ਟੈਕਸੀ ਦੀ ਉਡੀਕ ਕਰ ਰਹੀ ਸੀ, ਜਦੋਂ ਉਸ ਦੀ ਨਜ਼ਰ ਇੱਕ ਗੱਡੀ 'ਤੇ ਪਈ। ਉਸ ਵਿੱਚ ਸੁਮਨ ਬੈਠੀ ਹੋਈ ਸੀ ਅਤੇ ਉਸ ਦੀ ਗੋਦੀ ਵਿੱਚ ਅਰਜੁਨ ਸੀ। ਪ੍ਰੀਤੀ ਨੇ ਸੁਮਨ ਨੂੰ ਬਹੁਤ ਆਵਾਜ਼ਾਂ ਮਾਰੀਆਂ, ਪਰ ਉਸ ਨੇ ਨਹੀਂ ਸੁਣੀਆਂ। ਗੱਡੀ ਤੇਜ਼ੀ ਨਾਲ ਜਾ ਰਹੀ ਸੀ। ਪ੍ਰੀਤੀ ਨੇ ਤੁਰੰਤ ਇੱਕ ਟੈਕਸੀ ਰੋਕੀ ਅਤੇ ਡਰਾਈਵਰ ਨੂੰ ਸੁਮਨ ਦੀ ਗੱਡੀ ਦਾ ਪਿੱਛਾ ਕਰਨ ਲਈ ਕਿਹਾ। 10 ਮਿੰਟ ਪਿੱਛਾ ਕਰਨ ਤੋਂ ਬਾਅਦ ਸੁਮਨ ਦੀ ਗੱਡੀ ਇੱਕ ਵੱਡੇ ਬੰਗਲੇ ਵਿੱਚ ਦਾਖ਼ਲ ਹੋ ਗਈ। ਪ੍ਰੀਤੀ ਟੈਕਸੀ ਤੋਂ ਉਤਰੀ ਅਤੇ ਬੰਗਲੇ ਦੇ ਦਰਵਾਜ਼ੇ 'ਤੇ ਪਹੁੰਚ ਗਈ। ਦਰਵਾਜ਼ਾ ਬੰਦ ਸੀ। ਉਸ ਨੇ ਜ਼ੋਰ-ਜ਼ੋਰ ਨਾਲ ਦਰਵਾਜ਼ੇ ਨੂੰ ਖੜਕਾਇਆ। ਚੌਕੀਦਾਰ ਨੇ ਦਰਵਾਜ਼ਾ ਖੋਲ੍ਹਿਆ ਅਤੇ ਪੁੱਛਣ ਲੱਗਾ, "ਤੁਸੀਂ ਕੌਣ ਹੋ?" ਪ੍ਰੀਤੀ ਨੇ ਕੋਈ ਜਵਾਬ ਨਹੀਂ ਦਿੱਤਾ ਅਤੇ ਭੱਜਦੀ ਹੋਈ ਅੰਦਰ ਚਲੀ ਗਈ। ਸੁਮਨ ਅਰਜੁਨ ਦਾ ਹੱਥ ਫੜ ਕੇ ਬੰਗਲੇ ਵਿੱਚ ਜਾ ਰਹੀ ਸੀ।
ਪ੍ਰੀਤੀ ਨੇ ਪਿੱਛੋਂ ਆਵਾਜ਼ ਦਿੱਤੀ ਅਤੇ ਸੁਮਨ ਰੁਕ ਗਈ। ਪ੍ਰੀਤੀ ਨੂੰ ਦੇਖ ਕੇ ਸੁਮਨ ਦਾ ਚਿਹਰਾ ਫਿੱਕਾ ਪੈ ਗਿਆ। ਪ੍ਰੀਤੀ ਨੇ ਅਰਜੁਨ ਨੂੰ ਗਲੇ ਨਾਲ ਲਗਾ ਲਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਉਸ ਨੇ ਸੁਮਨ ਨੂੰ ਗੁੱਸੇ ਵਿੱਚ ਪੁੱਛਿਆ, "ਮੈਂ ਤੇਰਾ ਕੀ ਵਿਗਾੜਿਆ ਸੀ ਜੋ ਤੂੰ ਮੇਰੇ ਜਿਗਰ ਦੇ ਟੁਕੜੇ ਨੂੰ ਮੇਤੋਂ ਵੱਖ ਕਰ ਦਿੱਤਾ?" ਸੁਮਨ ਦੀਆਂ ਅੱਖਾਂ ਵੀ ਭਰ ਆਈਆਂ। ਉਸ ਨੇ ਦੋਵੇਂ ਹੱਥ ਜੋੜ ਕੇ ਕਿਹਾ, "ਪ੍ਰੀਤੀ ਦੀਦੀ, ਮੈਨੂੰ ਮਾਫ਼ ਕਰ ਦਿਓ। ਮੈਂ ਕੋਈ ਆਇਆ ਨਹੀਂ ਸੀ। ਮੇਰੇ ਵਿਆਹ ਨੂੰ 5 ਸਾਲ ਹੋ ਚੁੱਕੇ ਸੀ, ਪਰ ਮੇਰੀ ਕੋਈ ਸੰਤਾਨ ਨਹੀਂ ਸੀ। ਇਸੇ ਲਈ ਮੈਂ ਤੁਹਾਡੇ ਘਰ ਵਿੱਚ ਆਇਆ ਬਣਨ ਦਾ ਨਾਟਕ ਕੀਤਾ ਅਤੇ ਅਰਜੁਨ ਨੂੰ ਲੈ ਗਈ। ਪਰ ਮੈਨੂੰ ਅਹਿਸਾਸ ਹੋਇਆ ਕਿ ਮੈਂ ਬਹੁਤ ਵੱਡਾ ਪਾਪ ਕੀਤਾ। ਮੈਂ ਅਰਜੁਨ ਨੂੰ ਆਪਣੇ ਤੋਂ ਵੱਖ ਨਹੀਂ ਕਰ ਸਕੀ। ਮੈਂ ਤੁਹਾਡੇ ਕੋਲੋਂ ਮਾਫ਼ੀ ਮੰਗਦੀ ਹਾਂ।" ਸੁਮਨ ਦੀ ਸੱਚਾਈ ਸੁਣ ਕੇ ਪ੍ਰੀਤੀ ਨੂੰ ਸਭ ਕੁਝ ਸਮਝ ਆ ਗਿਆ। ਅਰਜੁਨ ਦੀ ਵਾਪਸੀ ਨਾਲ ਉਸ ਦਾ ਦਿਲ ਨਰਮ ਹੋ ਗਿਆ ਅਤੇ ਉਸ ਨੇ ਸੁਮਨ ਨੂੰ ਮਾਫ਼ ਕਰ ਦਿੱਤਾ। ਉਹ ਅਰਜੁਨ ਨੂੰ ਲੈ ਕੇ ਆਪਣੇ ਘਰ ਵਾਪਸ ਆ ਗਈ। ਅਮਿਤ ਨੂੰ ਫ਼ੋਨ ਕਰਕੇ ਬੁਲਾਇਆ ਅਤੇ ਉਹ ਵੀ ਅਰਜੁਨ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। 3 ਸਾਲ ਬੀਤ ਗਏ। ਅਰਜੁਨ ਹੁਣ 7 ਸਾਲ ਦਾ ਹੋ ਗਿਆ ਸੀ। ਪ੍ਰੀਤੀ ਨੇ ਉਸ ਘਟਨਾ ਤੋਂ ਬਾਅਦ ਕਿਸੇ ਆਇਆ 'ਤੇ ਭਰੋਸਾ ਨਹੀਂ ਕੀਤਾ। ਉਸ ਨੇ ਨੌਕਰੀ ਛੱਡ ਦਿੱਤੀ ਅਤੇ ਖੁਦ ਅਰਜੁਨ ਅਤੇ ਘਰ ਦੀ ਦੇਖਭਾਲ ਕਰਨ ਲੱਗੀ। ਅਮਿਤ ਹੀ ਹੁਣ ਕੰਮ ਕਰਦਾ ਸੀ। ਪ੍ਰੀਤੀ ਨੂੰ ਜ਼ਿੰਦਗੀ ਤੋਂ ਵੱਡੀ ਸਿੱਖਿਆ ਮਿਲੀ ਸੀ। ਹਰ ਕਿਸੇ 'ਤੇ ਅੰਨ੍ਹਾ ਭਰੋਸਾ ਨਹੀਂ ਕਰਨਾ ਚਾਹੀਦਾ। ਉਹ ਹਰ ਵੇਲੇ ਭਗਵਾਨ ਦਾ ਸ਼ੁਕਰੀਆ ਕਰਦੀ ਸੀ ਕਿ ਉਸ ਦਿਨ ਸੁਮਨ ਅਤੇ ਅਰਜੁਨ ਦਾ ਪਿੱਛਾ ਨਾ ਕੀਤਾ ਹੁੰਦਾ ਤਾਂ ਸ਼ਾਇਦ ਅਰਜੁਨ ਉਸ ਨੂੰ ਕਦੇ ਨਾ ਮਿਲਦਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਅਜਨਬੀਆਂ 'ਤੇ ਅੰਨ੍ਹਾ ਭਰੋਸਾ ਨਹੀਂ ਕਰਨਾ ਚਾਹੀਦਾ ਅਤੇ ਆਪਣੇ ਬੱਚਿਆਂ ਅਤੇ ਘਰ ਦੀ ਜ਼ਿੰਮੇਵਾਰੀ ਸੌਂਪਣ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲੈਣੀ ਚਾਹੀਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।